ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਹੈ 5 ਫਰਵਰੀ 2026 ਤੇ ਰੋਜ਼ਾਨਾ ਦੀ ਤਰ੍ਹਾਂ ਵੀ ਅੱਜ ਫੇਰ ਆਪਾਂ ਆਏ ਹਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਵੀ ਜਿਹੜੇ 7:30 ਵੱਜ ਚੁੱਕੇ ਆ, ਟਰਾਲੀਆਂ ਲਗਭਗ ਅੱਜ ਵੀ 14-15 ਨਗ ਜਿਹੜੇ ਆਏ ਆ, ਤੁਸੀਂ ਦੇਖ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ, ਕੱਲ ਦਾ ਵੀ ਰੇਟ ਸੀ 525 ਕੁ ਰੁਪਏ ਤੱਕ ਜਿਹੜੀ ਕੱਲ ਤੂੜੀ ਵਿਕੀ ਹੈ, ਟੌਪ ਦਾ ਰੇਟ ਸੀ। ਆਮ ਬਈ ਜਿਹੜਾ ਰੇਟ ਉਹ 450 ਦੇ ਆਸੇ-ਪਾਸੇ ਚੱਲਿਆ। ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ, ਕੱਲ 270 ਰੁਪਏ ਤੱਕ ਬਈ ਜਿਹੜੀ ਜਵੀਂ ਵਿਕੀ ਹੈ ਕੋਟਕਪੂਰੇ, ਤੇ ਜਗਰਾਉਂ ਮੰਡੀ ਵਿੱਚ ਵੀ ਉਹੀ 220-30 ਰੁਪਏ ਤੱਕ ਜਿਹੜਾ ਕੱਲ ਹਰਾ ਚਾਰਾ ਵਿਕਿਆ, ਜਵੀਂ ਤੇ ਬਰਸੀਨ। ਤੇ ਬਾਕੀ ਬਈ ਰੇਟ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਹਰੇ ਚਾਰੇ ਦਾ ਉਹੀ 250 ਦੇ ਆਸ-ਪਾਸ ਜਿਹੜਾ ਚੱਲ ਰਿਹਾ, ਕੋਈ 20-30 ਰੁਪਏ ਥੱਲੇ, ਕੋਈ ਉੱਪਰ। ਤੇ ਬਾਕੀ ਵੀ ਮੱਕੀ ਦੇ ਰੇਟ ਦੀ ਗੱਲ ਕਰੀਏ, 300 ਦੇ ਆਸ-ਪਾਸ ਜਿਹੜਾ ਮੱਕੀ ਦਾ ਰੇਟ ਚੱਲ ਰਿਹਾ। ਬਾਕੀ ਦੇਖਦੇ ਆਂ ਬਈ ਅੱਜ ਤੂੜੀ ਦਾ ਜਿਹੜਾ ਕੀ ਰੇਟ ਲੱਗਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਤੇ ਪਹਿਲੀ ਟਰਾਲੀ ਲਓ ਜੀ, ਅੰਦਰ ਦੀ ਤੂੜੀ ਹੈ ਇਹ।
ਭੋਲੇ ਲਾਉਣ ਵਾਲੇ ਬੇਨਤੀ ਇੱਕ ਆ ਬਾਈ, ਪੈਸੇ ਆਪਦੇ ਕਰਕੇ ਜਾਇਆ ਕਰੋ ਇੱਥੇ। ਠੀਕ ਹੈ। ਉੱਥੇ ਜਾ ਕੇ ਤੁਸੀਂ 300 ਮੰਗਦੇ ਆ, 400 ਮੰਗਦੇ ਆ, ਅਗਲਾ ਕਹਿੰਦਾ ਇਹ ਵਿੱਚ ਰਲਿਆ।
300, 400 ਚਲੋ ਇੱਕ ਭਾਅ ਨਾਲ ਬਣਾਓ।
ਇੱਕ ਚੱਲੀ ਜਾਂਦਾ, 300
250 ਬਣਾਉਣਾ ਜਾਂ 300 ਬਣਾਉਣਾ।
ਹਾਂ।
ਜੇ ਕੋਈ 20-50 ਮੰਗਦਾ ਬਾਈ,
ਇੱਥੇ ਆਪਦਾ ਕੰਮ ਆਪਦਾ ਨਿਬੇੜ ਕੇ ਜਾਇਆ ਕਰੋ।
ਫਿਰ ਕੱਲ ਨੂੰ ਕਹੋਗੇ ਤੁਸੀਂ ਗਰੀਬ ਬੰਦੇ ਆ, ਤੁਹਾਡਾ ਇੱਕੋ ਬਣ ਦੇਣਾ 200 ਰੁਪਈਆ। ਕਿਉਂ ਅੱਧੇ ਘੰਟੇ ਦਾ ਕੰਮ ਹੁੰਦਾ, ਘੰਟੇ ਦਾ। ਜੇ ਤੁਸੀਂ ਜਾ ਕੇ 300, ਹੁਣ ਤੁਸੀਂ 300 ਤੁਸੀਂ ਆਪਦੇ ਆਪ ਤੇ ਕੀਤਾ, ਤੁਸੀਂ 300 ਆਪਦੇ ਆਪ ਕੀਤਾ, ਤੇ ਤੁਹਾਨੂੰ ਜੇ ਤੁਸੀਂ ਜਾ ਕੇ ਹਜੇ ਵੀ 400 ਮੰਗਦੇ ਆ, ਤੇ 350 ਮੰਗਦੇ ਆ, ਤੁਹਾਡੇ ਵਾਸਤੇ ਗਲਤ ਗੱਲ ਆ।
ਫਿਰ ਉਹਨੇ ਦੋ ਟਰਾਲੀਆਂ ਲੈ, ਇੱਕ ਬੰਦਾ ਦੂਜਾ ਨਾਲ ਜਾ ਵੜੇ ਯਾਰ। 300 ਦਿੰਨੇ ਆ, ਉਹ 350 ਤੁਹਾਨੂੰ ਦੇਈ ਜਾਂਦਾ।
ਕੱਲ ਤੁਸੀਂ ਕਿਉਂ ਨਹੀਂ ਸੀ ਗਏ ਵੀ ਉਹਦੇ?
ਨਹੀਂ ਗਏ।
ਇੱਕ ਮਿੰਟ ਮੇਰੀ
ਮੈਂ ਤਾਂ ਕੱਢੀਆਂ, ਮੇਰੀ ਗੱਲ ਸੁਣ, ਮੈਂ ਉਹਦੇ ਨਾਲ ਫਿਰਦਾ ਰਿਹਾ, ਉਹ ਕਹਿੰਦਾ ਬਾਬਾ ਜਾਊਗਾ, ਐ ਥੋੜੋ।
ਵੀਰੇ, ਅੰਦਰ ਦੀ 350 ਰੁਪਈਆ ਜੀ, 350। ਕਿੱਥੇ ਜਾਣੀ ਬਾਈ? ਸਲਾਮੀ ਜਾਓਗੇ? 300 ਰੁਪਈਆ ਵੇਖ ਲਓ ਬਾਈ, ਅੱਗੇ 300 ਦਿੰਦੇ ਤੁਸੀਂ, 300 ਹੀ ਦਿੰਦੇ, 300 ਦਿੰਦੇ।
ਕੋਈ ਨਹੀਂ ਬਾਈ, ਜੇ ਪੜਤਾ ਪੈਂਦਾ ਤਾਂ ਕੋਈ ਨਹੀਂ, ਜਾ ਵੜਿਆ ਜੇ।
350, 55, 60, 65, 400, 5, 10, 15, 20, 25, 30, 35, 40, 45, 450, 55, 455, 455।
ਪੂਰਾ ਕਰ ਦੇ।
ਬੋਲਾਂਗੇ ਨਾ? 455 ਰੁਪਏ ਭਾਈ।
ਲੋ ਵੀ, ਪਹਿਲੀ ਟਰਾਲੀ ਅੰਦਰ ਦੀ ਤੂੜੀ ਲੱਗੀ ਹੈ 400 ਤੇ 55 ਰੁਪਏ। ਚੈੱਕ ਤੁਸੀਂ ਕਰ ਸਕਦੇ ਹੋ। ਬਾਕੀ ਅੱਗੇ ਦੇਖਾਂਗੇ।
ਆ ਜਿਹੜੀਆਂ ਕਹਾਵਤਾਂ ਕਿਹਦੀ ਆ ਬਾਈ? ਲਾਇਓ। ਤੂੰ ਵੀ ਲਾ ਦਿਆ ਕਰੋ ਯਾਰ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 350, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 435।
40।
40, ਕਿੱਥੇ ਜਾਣੀ ਬਾਈ?
3।
40, 45, 445 ਬੋਲਾਂਗੇ ਨਾ? 450, 450 ਬੋਲਦਾ ਕੋਈ? 450 ਬਾਈ ਜੀ। ਰਾਜੂ।
ਲੋ ਵੀ 450 ਰੁਪਏ ਲੱਗੀ ਆ ਵੀ ਅੰਦਰ ਦੀ ਤੂੜੀ ਇਹ ਆ ਤੇ ਤੂੜੀ ਤੁਹਾਨੂੰ ਬਈ ਚੈੱਕ ਕਰਾ ਦਿੰਦੇ ਆਪਾਂ। 450 ਰੁਪਏ ਵੀ ਲੱਗੀ ਹੈ। ਬਾਕੀ ਅੱਗੇ ਦੇਖਦੇ ਹਾਂ।
ਕਿਹਦੀ ਆ ਬਾਈ?
ਆਪਣੀ।
ਬਾਹਰ ਦੀ, ਅੰਦਰ ਦੀ?
ਅੰਦਰ ਦੀ, ਅੰਦਰ।
ਅੰਦਰ ਦੀ ਤੂੜੀ ਬੋਲੋ ਜੀ। ਇੱਕੋ ਵਰਗੀ। ਇੱਕੋ ਜਿਹੀ ਆ ਜੀ। 350, 350, 350, 55, 60, 65, 70, 75, 80, 85, 90, 95, 400, 5, 10, 15, 20, 25, 425।
30 ਰੁਪਏ।
30 ਰੁਪਏ ਜੀ, 35 ਰੁਪਏ, 40 ਰੁਪਏ, 45 ਰੁਪਏ, 445 ਬੋਲਾਂਗੇ ਨਾ? 445 ਰੁਪਏ ਬਾਈ।
ਉਹ ਵੀ 400 ਤੇ 45 ਰੁਪਏ ਲੱਗੀ ਆ ਵੀ ਇਹ ਅੰਦਰ ਦੀ ਤੂੜੀ ਹੈਗੀ ਆ ਵੀ ਇਹ ਵੀ। ਬਾਕੀ ਵੀ ਰੇਟ ਹਲੇ ਤੱਕ ਉੱਥੇ 450 ਦੇ ਆਸ-ਪਾਸ ਚੱਲ ਰਿਹਾ। ਬਾਕੀ ਅੱਗੇ ਦੇਖਾਂਗੇ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਹੈ ਜੀ 350। ਦੇਖ ਲੈ ਮੇਰੇ ਕੌਣ ਆ। 350, 350।
400 ਬਈ।
400 ਕਿੱਥੇ ਜਾਣੀ ਬਾਈ? ਬਾਈ ਸਿੱਖਾਂ ਵਾਲੇ ਜਾਏਗਾ? 400 ਰੁਪਈਆ ਜੀ। 410, 20, 30, 435।
40 ਕਰ ਦੇ।
450 ਜੀ।
55।
55, 455 ਬੋਲਾਂਗੇ ਨਾ? 60, 65, 465 ਬੋਲਾਂਗੇ ਨਾ? 465 ਰੁਪਏ ਬਾਈ ਜੀ, ਆ ਜਾ ਕੀ ਜੀ।
ਬੱਬੂ ਆਪਣੇ।
ਲੋ ਵੀ, 400 ਤੇ 65 ਰੁਪਏ ਵੀ ਲੱਗੀ ਹੈ ਤੂੜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਦੇਖਦੇ ਹਾਂ।
ਕਿਹੜੇ ਬੰਦੇ ਆ?
ਉਹ ਲੈ ਲਾ। ਆਪਣੀ ਹੈ ਅੰਦਰ ਦੀ, ਬਾਹਰ ਦੀ?
ਥੱਲੇ ਖੁੱਲ੍ਹੀ ਆ।
ਹਾਂਜੀ, 300, 5, 305, 10।
10।
10, 15, 315, 20 ਰੁਪਏ, 25 ਰੁਪਏ, 30 ਰੁਪਏ, 350 ਜੀ, 55, 60, 65, 70, 75। ਹਾਂ ਬਈ, 375 ਬੋਲਾਂਗੇ ਨਾ? 80, 85, 90, 95, 400, 5, 10, 410 ਬੋਲਾਂਗੇ ਨਾ? 15, 20, 420 ਰੁਪਏ ਬੋਲਾਂਗੇ ਨਾ? 25 ਰੁਪਏ, 30 ਰੁਪਏ, 435, 40, 440 ਰੁਪਏ, 45 ਰੁਪਏ, 450, 55, 455, 60, 65, 70, 475, 475 ਬੋਲਾਂਗੇ ਨਾ? 475। ਬਾਬਾ ਜੋੜਿਆ ਕਿੱਥੇ ਲਾਉਣੀ ਹੈ? ਵੱਡੀ ਪੰਜ ਉਰੀ ਜਾਊਗੀ ਜੀ, 300 ਰੁਪਿਆ ਕਿਰਾਇਆ।
400 ਤੇ 75 ਰੁਪਏ ਵੀ ਲੱਗੀ ਹੈ ਤੂੜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਅੱਗੇ ਦੇਖਦੇ ਹਾਂ ਬਈ।
ਤੋਲ ਦੇਣੀ ਹੈ। ਕਿਹਦੀ ਆ ਬਾਈ?
ਹਾਂਜੀ, ਆਪਣੀ ਹੈ ਜੀ।
ਅੰਦਰ ਦੀ?
ਹਾਂਜੀ, ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ। 400 ਬਾਈ, ਸਿੱਖਾਂ ਵਾਲੇ ਜਾਏਗਾ?
ਪੰਜ ਕਰਦੇ।
ਆਹ ਨੇੜੇ ਹੀ ਆ ਬਾਈ ਯਾਰ। ਟਰਾਲੀ ਵਾਲੇ ਤੋਂ ਲੈ ਲਾ, ਉਹਨੂੰ ਕਹਿੰਦਾ। ਜਾਏਗਾ ਵੀ ਸਿੱਖਾਂ ਵਾਲੇ?
ਜਾਣਾ, ਕਿਰਾਇਆ ਕਰੂਆ ਕੀ ਦਿੰਦੇ ਆ?
200 ਰੁਪਿਆ ਬਾਈ।
ਕਿੰਨੀ ਵਾਟ? ਵਾਹਵਾ ਵਾਟ ਹੈ ਯਾਰ।
ਉਹ ਤੂੰ ਵੇਖ ਲਾ। 300 ਦੇ ਦੀਂ ਬਾਈ। 300 ਰੁਪਿਆ ਬਾਈ। 400 ਰੁਪਿਆ।
410।
10, 25 ਰੁਪਏ।
450।
450, 55, 60। ਕਿੱਥੇ ਲੈਣੀ ਆਪਾਂ?
ਉਹ ਮੰਤਾਰ ਦੀ ਕੋਠੀ।
ਜਾਓਗੇ ਬਾਈ?
ਕਿੱਥੇ?
ਮੰਤਾਰ ਦੀ ਕੋਠੀ ਕੋਲੇ, 97।
ਉੱਥੇ ਵੀ ਦਿੰਦੇ ਆ ਕਿਰਾਇਆ?
ਉੱਥੇ 200 ਦਾ ਰੁਪਈਆ। 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 490 ਬੋਲਾਂਗੇ ਨਾ? 490 ਰੁਪਏ ਲਿਖੀਂ ਬਾਈ। 50 ਰੁਪਏ ਦੇ, 50।
ਲੋ ਬਈ, 490 ਰੁਪਏ ਲੱਗੀ ਵੀ ਆਹ ਤੂੜੀ। ਬਾਕੀ ਬਈ ਹਲੇ ਤੀਕ ਦਾ ਟੌਪ ਦਾ ਰੇਟ ਆ 490। ਬਾਕੀ ਦੇਖਾਂਗੇ ਵੀ ਅੱਗੇ ਟਰਾਲੀਆਂ ਹੋਰ ਵੀ ਖੜੀਆਂ।
ਕਿਹਦੀ ਆ ਬਾਈ? ਬੋਲੋ ਜੀ। 350 ਜੀ, 350, 350, 55, 60, 65, 70, 80, 85, 90, 400, 5, 10, 15, 20, 25, 30, 35, 40, 450, 55, 455 ਬੋਲਾਂਗੇ ਨਾ? 455 ਰੁਪਏ ਬਾਈ।
ਕਿੱਥੇ ਨਹੀਂ?
ਹੈਂ?
ਕਿੱਥੇ ਜਾਣਾ?
ਪੰਡਤਾਂ ਦੀ ਕੋਠੀ।
ਲੋ ਵੀ 455 ਰੁਪਏ ਵੀ ਲੱਗੀ ਹੈ। ਬਾਕੀ ਅੱਗੇ ਦੇਖਦੇ ਹਾਂ।
ਉਹ ਤਾਂ ਲੈਣੇ ਹੀ ਲੈਣੇ। 50 ਬਾਈ ਨੂੰ ਦੇ ਦੇ। ਕਿਹਦੀ ਆ ਬਾਈ?
ਆਪਣੀ, ਆਪਣੀ।
ਅੰਦਰ ਦੀ ਤੂੜੀ ਬੋਲੋ ਜੀ। ਸਿੱਖਾਂ ਵਾਲੇ ਜਾਏਗਾ ਬਾਈ? ਜਾਊਗਾ ਬਾਈ, ਬੋਲ।
350 ਬਾਈ।
ਹੈਂ?
350।
350 ਜੀ। 55।
400।
400, 5, 20, 25, 30, 40, 60, 65, 80, 480 ਬੋਲਾਂਗੇ ਨਾ?
20। 30। 60। 80।
480 ਲੱਗ ਬਾਈ।
ਲੋ ਵੀ 400 ਤੇ 80 ਰੁਪਏ ਬਈ ਜਿਹੜੀ ਲੱਗੀ ਆ।
ਮੈਂ ਕਿਹਾ ਥੱਲੇ ਹੀ ਢੇਰੀ ਕਰਨੀ ਆ, ਉੱਥੇ ਲਾ
ਵੀ ਚੁਕਾਉਣੀ ਆ ਪੰਡ, ਚੁਕਾਉਣੀ ਦਾ ਦਿੱਤਾ ਯਾਰ, ਇੱਕ ਬੰਦਾ ਲੈ ਜਾ ਨਾਲ।
ਮੈਂ ਚੁਕਾਉਣੀ ਦਾ। ਉੱਥੇ ਬੈਗ ਵੀ ਜਾ ਵੜੇ, ਪਰ ਜਿਹੜੇ ਢੇਰੀ ਨਹੀਂ ਹੋਣੀ, 47 ਦਾ ਉਹ ਨਹੀਂ ਚੱਕਣੀ ਹੁੰਦੀ ਆ। ਇਹ ਹਿਸਾਬ ਲਾ ਨਾ, ਹੁਣ ਜਿਹੜਾ ਜਿਹੜਾ ਜਿਹਦੇ ਅੰਦਰ ਕਮਰੇ 'ਚ ਪੈਣੀ ਆ, ਉਹ ਜਿੱਦੀ ਜਾਂਦਾ।
ਢੇਰੀ ਥੋੜੀ ਨਾ ਬੰਦਾ ਕੋਈ ਇੱਕ ਥਾਂ ਤੇ।
ਉਹ ਪੰਡਾ ਖੋਲੂਗਾ ਉੱਥੋਂ ਫੜ ਕੇ।
ਲਾਉਣਾ ਤੂੰ ਤੈਨੂੰ ਢੇਰੀ ਕਰਾਉਣੀ।
ਥੱਲੇ ਤਾਂ ਐਡੀ ਐਡੀ ਕੰਧ ਆ, ਗਾਂਹ ਨੂੰ ਤੁਰੇ ਆਉਣਾ।
ਚੱਕ ਕੇ ਪੰਡ ਸਿੱਟਣੀ ਹੈ ਯਾਰ, ਜਦ ਤੱਕ ਤੋਂ ਖੋਲਣੀ ਆ ਪੰਡ।
ਉੱਤੋਂ ਕੱਲਾ ਬੰਦਾ ਕੀ ਖੋਲੀ ਜਾਊਗਾ ਯਾਰ? ਹਾਂ। ਬੰਦਾ ਤਾਂ ਲੱਗੂਗਾ ਨਾਲ ਬਾਈ। ਆਪਾਂ ਸੂਲੇ ਕੀਤਾ ਪੰਜ ਚਕਾਉਂਦਾ ਅਗਲਾ। ਬਾਈ ਹੋਰ ਲੈ ਲਾ,
ਖੋਲਣੀ ਹੈ।
ਹੋਰ ਲੈ ਲਾ, ਹੁਣ ਕਹਿੰਦਾ ਨਹੀਂ ਜਾਣਾ।
ਆਹ ਢੇਰੀ ਹੁੰਦੀ ਹੈ ਤੇ ਢੇਰੀ ਵਾਲੀ ਆ 30 ਲੰਘ ਗਈਆਂ, ਤੂੰ ਵੇਖ।
ਢੇਰੀ ਵਾਲੀ ਲੈ ਲਾ ਤੂੰ।
ਬਾਹਰਲੀ ਤੂੜੀ ਆ ਬਾਈ, ਇੱਕ ਸਾਰੀ ਨਿਕਲ।
ਆ ਬੋਲੋ ਬਈ।
ਉਹ ਆਂਹਦਾ ਵੀ ਮੈਂ ਖੋਲਣੀ ਨਹੀਂ ਪੰਡ ਉੱਤੋਂ।
ਖੁੱਲ੍ਹੀ ਲੈ ਲਾ ਨਾ ਕੋਈ।
ਬੰਦਾ ਲੈ ਜਾ ਆਪਦਾ।
ਖੁੱਲ੍ਹੀ ਟਰਾਲੀ ਲੈ ਲਾ।
ਬੋਲੋ ਜੀ। ਬਾਈ, ਅੰਦਰ ਦੀ ਬਾਹਰ ਦੀ?
ਬਾਹਰ ਦੀ ਤੂੜੀ ਆ ਬਾਈ।
ਐਂ ਨਿਕਲੂ ਸਾਰੀ?
ਐਂ ਨਿਕਲੂਗੀ ਸਾਰੀ, ਜਿੱਥੋਂ ਮਰਜ਼ੀ ਵੇਖ ਲਾ।
300 ਰੁਪਿਆ, 300, 300, 5 ਰੁਪਏ, 10, 15। ਇਹ ਵੀ ਮੁੜ ਕੇ ਪੰਡਾਂ ਚੁਕਾਉਣੀਆਂ ਪੈਣੀਆਂ ਤੈਨੂੰ, ਫੇਰ ਬੋਲੀ ਤੇ ਜਾਣਾ ਤੂੰ। ਢੇਰੀ ਲੈ ਲਾ, ਕਿਉਂ ਮੱਥਾ
ਖੁੱਲ੍ਹੀ ਟਰਾਲੀ ਲੈ ਲਾ ਵੀਰ, ਖੁੱਲ੍ਹੀ ਟਰਾਲੀ ਮਾਰੀ ਸੌਖਾ ਤੈਨੂੰ। ਆ ਜਾਲੀ ਵਾਲੀ ਲੈ ਲਈ।
ਜਾਲੀ ਵਾਲੀ ਲੈ ਲਾ, ਖੁੱਲ੍ਹੀ।
ਆ ਜਾਲੀ ਲੈ ਲਾ।
ਜੇ ਖੁੱਲ੍ਹੀ ਆ ਤੇ
ਪੰਡਾਂ ਹੋਰ ਮੱਥਾ ਹੀ ਅਗਲੇ ਨੇ ਮਰਾਉਣਾ।
ਸਾਨੂੰ ਕੋਈ ਨਹੀਂ ਭਲਾ, ਲੈ ਲਾ। ਉਹੀ ਕੰਜਰਖਾਨਾ ਉੱਥੇ ਹੋਊਗਾ।
ਇਹ ਫਿਰ ਉਹ ਫ੍ਰੀ ਉਹਨੂੰ ਭਾਲਦਾ ਵੀ।
ਉਹੀ ਤਾਂ ਗੱਲ ਹੈ ਯਾਰ ਬਾਈ ਯਾਰ।
ਜ਼ਿਮੀਂਦਾਰ ਖੁਰਨੀਆਂ ਤੇ ਵੀ ਪਾ ਦੇ, ਉਹ ਗੱਲ ਹੋਈ।
ਉਹ ਖੋਲ੍ਹਦਾ ਹੀ ਨਹੀਂ ਯਾਰ, ਕੱਲ੍ਹ ਉਹ ਭੌਂਕ ਹੀ ਗਿਆ, ਆਂਹਦਾ ਇੱਥੇ ਢੇਰੀ ਕਰ ਦੇ, ਆਂਹਦਾ ਨਹੀਂ, ਪੰਡ ਚੱਕ ਕੇ ਖੋਲ੍ਹ।
ਬੱਲੇ।
ਕਿਤੇ ਪਰਾਂ ਕੀਤੀ।
ਆ ਲੈ ਤੂੰ। 350 ਰੁਪਿਆ, 350 ਹੀ, 350, 54, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 54, ਬੋਲ, 60, 65, 70, 75, 475 ਬੋਲਦਾ ਕੋਈ? 475 ਰੁਪਏ ਬਾਈ ਆ। ਆ ਇੱਥੇ ਵਾਸਤੇ
400 ਤੇ 75 ਰੁਪਏ ਲੱਗੀ ਵੀ ਆ।
ਯਾਰ ਤੂੰ ਨਹੀਂ ਆਪਣੇ ਜਾਣੀ ਕੋਈ।
ਨਾਲ ਦੀ ਸਾਰੀ? ਹਾਂਜੀ। ਬਾਹਰ ਦੀ ਹੈ? ਨਹੀਂ, ਅੰਦਰ ਦੀ ਹੈ। ਲੱਗ ਗਿਆ ਰੰਗ। ਨਾ, ਨਾ, ਨਾ। ਨਹੀਂ।
ਲਾਈਂ ਬਈ।
ਬਾਹਰ ਦੀ ਬਾਈ? ਅੰਦਰ ਦੀ ਤੂੜੀ ਬੋਲੋ ਜੀ। ਕਿੱਧਰ ਗਿਆ? ਇੱਧਰ ਆ ਹੁਣ। 350 ਜੀ, 350, 350, 350। ਬੋਲਣਾ ਬਾਈ ਕਿ ਨਾ? 55, 60, 65, 70, 75, 400, 5, 10, 15, 20, 420 ਰੁਪਏ ਬੋਲਣਾ ਕਿ ਨਾ? 420 ਰੁਪਏ।
ਲੋ ਵੀ 420 ਰੁਪਏ ਲੱਗੇ ਆ ਬਈ।
ਹੁੰਦੀ ਵੀ ਢੇਰੀ ਆਪਾਂ ਗਾ ਐਡਾ ਨਾਲ ਕਿਵੇਂ ਪਊਗਾ? ਪੰਡਾ ਚੱਕਣੀ ਖੋਲਣੀ ਗਾ ਟਰਾਲਾ ਚਾਰਟਰ।
ਨਹੀਂ ਬਾਈ, ਤੂੜੀ।
ਇਸ ਨਾਲ ਦੀ ਸਾਰੀ ਖੁੱਲ੍ਹੀ ਆ, ਖੁੱਲ੍ਹੀ ਤੂੜੀ।
ਬੋਲੋ ਜੀ। 300 ਰੁਪਿਆ, 300, 300 ਰੁਪਿਆ, 300, 5, 10, 15, 25, 30, 35,
40,
40, 45, 350, 55, 60, 65, 70, 75, 80, 380 ਰੁਪਿਆ ਬੋਲਾਂਗੇ ਨਾ? 85, 385 ਬੋਲਾਂਗੇ ਨਾ? 90, 95, 400, 400 ਬੋਲਦਾ ਕੋਈ? ਹਾਂਜੀ, ਬੋਲਾਂਗੇ ਨਾ? 405 ਰੁਪਏ ਬਾਈ ਜੀ।
ਲੋ ਵੀ 400 ਤੇ 5 ਰੁਪਏ ਵੀ ਲੱਗੀ ਹੈ। ਬਾਕੀ ਵੀ ਮਗਰ ਜਿਹੜੀਆਂ ਚਾਰ ਟਰਾਲੀਆਂ ਹੋਰ ਰਹਿ ਗਈਆਂ ਤੇ 500 ਤੱਕ ਵੀ ਹਲੇ ਤੱਕ ਜਿਹੜਾ ਰੇਟ ਨਹੀਂ ਗਿਆ। 495 ਰੁਪਏ ਤੱਕ ਵੀ ਜਿਹੜੀ ਆ ਹਲੇ ਤੱਕ ਤੂੜੀ ਵਿਕੀ ਹੈ। ਬਾਕੀ ਚਾਰ ਕੁ ਟਰਾਲੀਆਂ ਮਗਰ ਹੋਰ ਰਹਿ ਗਈਆਂ, ਦੇਖਦੇ ਹਾਂ ਉਹਨਾਂ ਦਾ ਰੇਟ ਜਿਹੜਾ ਕਿੱਥੋਂ ਤੱਕ ਜਾਊ।
ਕਿਹਦੀ ਆ ਬਾਈ? ਆਪਣੀ। ਬਾਹਰ ਦੀ?
ਹਾਂ, ਬਾਹਰ ਦੀ। ਹੋਊਗੀ ਇਹੋ ਜਿਹੀ ਸਰ।
ਗਿੱਲੀ ਗੁੱਲੀ?
ਨਾ, ਨਾ, ਇਹੀ ਜਿਹੜੇ
ਤੁਹਾਡੇ ਸਾਹਮਣੇ। ਹਾਂਜੀ।
200।
200 ਰੁਪਿਆ, 200 ਰੁਪਿਆ, 200 ਰੁਪਿਆ। ਕਿੱਥੇ ਜਾਣੀ ਜੀ ਟਰਾਲੀ ਕਿਹਦੀ ਬਾਈ? ਰਾਮਸਰ ਜਾਓਗੇ? 5, 10, 15, 20, 25, 30, 250 ਰੁਪਿਆ, 250।
10। 20। 30। 60।
60, ਹਾਂਜੀ, ਦੋ, 65।
70।
70, 270 ਰੁਪਏ, 75।
80।
80, 85।
90।
90, 95।
300।
300, 5।
10।
10, 310 ਰੁਪਏ ਬੋਲਾਂਗੇ ਨੇ। 310 ਰੁਪਏ ਬਾਈ ਜੀ। 50 ਰੁਪਏ ਦੇ, 50 ਦੇ।
300 ਤੇ 10 ਰੁਪਏ ਲੱਗੀ ਵੀ ਆਹ ਤੂੜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਹਰ ਦੀ ਵੀ ਤੂੜੀ ਆ, ਥੋੜਾ ਜਿਹਾ ਰੰਗ ਜ਼ਰੂਰ ਮੈਲਾ, ਪਰ ਉਂਝ ਤੂੜੀ ਸੁੱਕੀ ਆ ਬਈ ਇਹ ਜਮਾਂ।
ਉਹ ਲੈ ਦਿੰਦੇ ਆ। ਰਾਮ ਚੁੱਪ, ਰਾਮ ਚੁੱਪ।
50 ਮੋੜ ਦੇ। ਆ 100 ਸੀਗਾ ਬਾਈ ਆਪਣਾ।
50 ਤੋਂ ਲੈ ਲਾ।
ਕੀ ਤੋਂ?
ਟਰਾਲੀ ਵਾਲੇ ਤੋਂ ਲੈ ਲਈ।
ਟਰਾਲੀ ਵਾਲੇ ਤੋਂ?
ਹਾਂ, ਆ ਵੇਖ ਖੜਾ ਨੰਬਰ ਦੇ ਦੇ 50 ਤੂੰ, ਕੋਈ ਨਹੀਂ, ਆਪਾਂ ਫੋਨ ਮੇਰੇ।
50। 100 ਦੇ ਤਾ ਇਹਨੂੰ।
ਬਸ ਫਿਰ 50 ਆਪਣੇ ਆ ਗਏ ਮੇਰੇ।
ਆਹੋ, ਤੇ ਠੀਕ।
ਬੋਲੋ ਜੀ। 350 ਜੀ, 54, 60, 65, 400, 10, 20, 30, 40, 450 ਜੀ, 450 ਬੋਲਾਂਗੇ ਨੇ। 55, 60, 65, 70, 75, 80, 480 ਬੋਲਾਂਗੇ ਨੇ। ਇਸ ਦੀ 480 ਰੁਪਏ ਬਾਈ। 96, 96 ਜਾਊਗੀ, 200 ਰੁਪਏ ਪਾ।
ਲਓ ਬਈ, 480 ਰੁਪਏ ਲੱਗੀ ਹੈ ਵੀ ਇਹ।
ਦੇਖ ਲੈ ਜਾ ਯਾਰ, ਕੱਲ੍ਹ ਨੂੰ ਨਹੀਂ ਬਾਹਰ ਜ਼ਿਆਦਾ। ਹੈਲੋ ਬਾਈ, ਇੱਕ ਲੈ ਲੈਣਾ, ਕੱਲ੍ਹ ਨੂੰ ਲੈ ਲਾਂਗੇ, ਇੱਕ ਲੈ ਲੈਣਾ। ਠੀਕ ਹੈ। ਹਾਂਜੀ, ਬੋਲੋ।